ਹਾਂਜੀ ਵਾਹਿਗੁਰੂ ਜੀ, ਜਿਹੜਾ ਸਮਾਗਮ ਕਰਾਇਆ ਗਿਆ ਇਹਦੇ ਬਾਰੇ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਾਧ ਸੰਗਤ ਜੀ ਨੂੰ ਦੱਸਿਆ ਜਾਂਦਾ ਹੈ, ਇਹ ਸਮਾਗਮ ਨਗਰ ਖਾਲੜਾ ਅਤੇ ਨਗਰ ਗਿੱਲਪਨ ਦੀ ਸਮੂਹ ਸਾਧ ਸੰਗਤ ਜੀ ਵੱਲੋਂ ਇਕੱਤਰ ਹੋ ਕਰਕੇ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਕਰਵਾਏ ਜਾਂਦੇ ਹਨ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ ਜੋ ਸਾਰੀਆਂ ਸੰਗਤਾਂ ਨੇ ਬੜੇ ਸਹਿਯੋਗ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾ ਆਰੰਭ ਕਰਵਾਏ ਗਏ ਸਨ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ, ਗੁਰਬਾਣੀ ਪੜ੍ਹ ਕੇ ਪੜ੍ਹ ਸੁਣ ਕੇ ਸੰਪੂਰਨ ਭੋਗ ਪਾਏ ਗਏ ਹਨ। ਭੋਗਾਂ ਤੋਂ ਉਪਰੰਤ ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਏ ਧਿਆਨਾ ਦੇ ਗੁਰੂ ਵਾਕਾਂ ਅਨੁਸਾਰ ਅੰਮ੍ਰਿਤਮਈ ਮਨੋਹਰ ਗੁਰਬਾਣੀ ਦੇ ਸ਼ਬਦ ਸ਼ਬਦ ਕੀਰਤਨ ਕੀਤੇ ਗਏ ਹਨ। ਇਹ ਸਭ ਸਹਿ ਇਹ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਉਪਰਾਲਾ ਕੀਤਾ ਗਿਆ ਹੈ। ਸਭ ਨਗਰ ਦੇ ਭਲੇ ਵਾਸਤੇ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਵਾਏ ਜਾਂਦੇ ਹਨ। ਸਾਡੇ ਵੱਡੇ ਵਡੇਰੇ ਸਰਦਾਰ ਮਿਲਖਾ ਸਿੰਘ ਜੀ ਗਿੱਲ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਵਿਖੇ ਦਸ ਮਰਲੇ ਦਸ ਮਰਲੇ ਦਾ ਪਲਾਟ ਗੁਰਦੁਆਰਾ ਸਾਹਿਬ ਨੂੰ ਦਾਨ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਇਹਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਿਸ਼ ਕਰਨ, ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨ, ਹਰ ਮੈਦਾਨੇ ਫਤਿਹ ਕਰਨ। ਨੌਜਵਾਨੀ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਜੁੜ ਕੇ ਸਾਬਤ ਸੂਰਤ ਦਸਤਾਰ ਸਦਾ ਸਿਰਾ ਜੋ ਸਤਿਗੁਰਾਂ ਦੀ ਬਖਸ਼ਿਸ਼ ਹੈ।
ਗੁਰੂ ਨਾਲ ਜੁੜੋ ਤੇ ਨਸ਼ਿਆਂ ਤੋਂ ਬਚੋ।
ਨੌਜਵਾਨਾਂ ਨੂੰ ਇਹੀ ਬੇਨਤੀ ਹੈ ਕਿ ਸਿਰਾਂ ਉੱਤੇ ਦਸਤਾਰ ਸਜਾ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ, ਤਾਂ ਜੋ ਜੋ ਨਸ਼ੇ ਦਾ ਕੋਹੜ ਸਾਡੇ ਪੰਜਾਬ ਵਿੱਚ ਚੰਬੜਿਆ ਹੋਇਆ ਹੈ ਇਸ ਨੂੰ ਠੱਲ੍ਹ ਪਾਈ ਜਾ ਸਕੇ। ਇਹ ਸਭ ਨੌਜਵਾਨਾਂ ਦੇ ਸਹਿਯੋਗ ਨਾਲ ਨਾਲ ਹੀ ਹੋਣਾ ਹੈ। ਉਹ ਨੌਜਵਾਨਾਂ ਨੇ ਨੇ ਇਹ ਉਪਰਾਲਾ ਕੀਤਾ ਤੇ ਸਭ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ ਜੋ ਨੌਜਵਾਨਾਂ ਨੇ ਇਹ ਉਪਰਾਲਾ ਕੀਤਾ ਤੇ ਇਸ ਨਸ਼ੇ ਨੂੰ ਠੱਲ੍ਹ ਪੈ ਜਾਵੇਗੀ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ। ਤੇਰੇ ਨੈਣ ਨਕਸ਼ੀਅਤ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮਦਮ ਵਿਚਾਰੀ ਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ, ਤੇਰੇ ਨੈਣ ਤੋਂ ਹੀ ਮੇਰਾ ਜੀਵਨ ਹੈ। ਤੇਰੇ ਨਾਮ ਨ ਚੱਲਣ ਸਵਾਸ ਮੇਰੇ, ਤੇਰੇ ਨੈਣ ਨਕਸ਼ੀਅਤ ਸੁੰਦਰ ਨੇ, ਤਕਨੀ ਵਿੱਚ ਮਸਤੀ ਅੰਤਾਂ ਦੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਨ।
ਜਨਮ ਮਨੁੱਖਾ ਦਿੱਤਾ ਦਾਤਿਆ, ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ, ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ, ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਇਹੋ ਫਰਿਆਦ ਜੀ। ਬੇਨਤੀ ਕਬੂਲ ਸੱਚੇ ਪਾਤਸ਼ਾਹ, ਬੇਨਤੀ ਕਬੂਲ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣਦਾ ਨਿਦਾ,
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਨ। ਮਾਇਆ ਦੇ ਪਰਾਵੇ ਵਿੱਚ ਆਣ ਕੇ, ਮਾਇਆ ਦੇ ਪਰਾਵੇ ਵਿੱਚ ਆਣ ਕੇ, ਜੀ ਭੁੱਲ ਗਿਆ ਸੀ ਤੇਰੇ ਨਾਮ ਨੂੰ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ, ਮਨ ਨੀਵਾਂ ਉੱਚੀ ਮਤ ਬਖਸ਼ੋ, ਮਨ ਨੀ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੀਰ ਜੋ ਮਿਲੇ ਕਾਮਨ ਨੂੰ ਤਾਂ ਸਾਵਨ ਵਿੱਚ ਸਰ ਸਰਹੇ, ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ, ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ, ਅਸਾਂ ਦੀ ਅਰਜ਼ ਹੈ ਪ੍ਰੀਤਮ ਤੁਸਾਂ ਪਰਵਾਨ ਕਰ ਲੈਣੀ, ਅਸਾਂ ਦੇ ਮਿਹਰ ਦੀ ਦ੍ਰਿਸ਼ਟੀ ਹੋ ਮਿਹਰਬਾਨ ਕਰ ਲੈਣੀ, ਅਸਾਂ ਦੇ ਕੰਨ ਚਾਹੁੰਦੇ ਨੇ ਕਿ ਸੁਣੀਏ ਬੈਣ ਤਰਸ ਰਹੇ, ਕਿ ਸੁਣੀਏ ਬੈਣ ਤਰਸ ਰਹੇ, ਤੁਸਾਂ ਦੀ ਦੀਦ ਨੂੰ ਦਿਲ।
ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਸਿੰਘ ਮਰਾ ਨਾਉ ਵਾਲੀ ਕਵਿਤਾ ਸੁਣਾਉਣ ਜਾ ਰਿਹਾ ਹਾਂ। ਸਿੰਘ ਮਰਾ ਨਾਉ ਅਨੰਦਪੁਰ ਸਾਹਿਬ ਦਾ ਗਾਉ, ਆਸ਼ਕੜਾ ਗਾ ਕੇ ਖਾਲਸੇ ਦਾ ਵੇਸ, ਇਹ ਮੇਰੇ।
ਦੀ ਕਿਰਪਾਨ, ਖਾਲਸੇ ਦੀ ਸ਼ਾਨ, ਗੁਰੂ ਮੇਰਾ ਗ੍ਰੰਥ, ਜੈ ਜੈ ਖਾਲਸਾ ਪੰਥ। ਤੇਗ ਦੇਗ ਫਤਿਹ, ਪੰਥ ਕੀ ਜੀਤ, ਸਰਬੱਤ ਦਾ ਭਲਾ, ਗਾਵਾਂ ਇਹੋ ਗੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਊੜੇ ਤੋਂ ਲੈ ਕੇ ਬੱਬੇ ਤੱਕ ਅੱਖਰਾਂ ਦਾ ਸਹੀ ਅਰਥ ਦੱਸਣਾ ਦੱਸਣ ਜਾ ਰਿਹਾ ਹਾਂ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਈੜੀ ਕਰ ਇਸ਼ਨਾਨ ਪਿਆ, ਸੱਸਾ ਸਾਫ਼ ਕਰ ਦੰਦ ਸਾਰੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ, ਘੱਗਾ ਘਰ ਵਿੱਚ ਹੀ ਨਾ ਬਹਿ ਜੀਂ, ਯਈਆ ਮਾਂਗ ਨਾ ਖਾਲੀ, ਚੱਚਾ ਚੱਲ ਤੂੰ ਗੁਰੂ ਦੁਆਰੇ, ਛੱਛਾ ਛੱਡ ਦੇ ਔਗਣ ਸਾਰੇ, ਜੱਜਾ ਜਗਤ ਗੁਰੂ ਨੂੰ ਵੇਖ, ਝੱਝਾ ਝੁੱਕ ਕੇ ਮੱਥਾ ਟੇਕ, ਟੈਕਾ ਟੁੱਟੀ ਗੰਢਣ ਹਾਰਾ, ਠੱਠਾ ਠੋਕਰ ਨਾ ਤੂੰ, ਡੱਡਾ ਡੋਲ ਨਾ ਕਿਧਰੇ ਜਾਵੀਂ, ਢੱਡਾ ਢੱਕੇ ਜੋ ਪਰਦੇ ਤੇ, ਨਾਨਾ ਜਾਣੀ ਚਾਰ ਚੁਫੇਰੇ, ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ, ਦੱਦਾ ਦਿਲ ਨਾ ਦੱਦਾ ਦਿਲ ਨਾ ਕਦੇ ਦੁਖਾਵੀਂ, ਤੱਦਾ ਧਿਆਨ ਨਾਮ ਵਿੱਚ ਲਾਵੀਂ, ਫੱਫਾ ਫੇਰ ਨੀ ਇੱਥੇ ਆਉਣਾ, ਬੱਬਾ ਬਾਅਦ ਚ ਪਊ ਪਛਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੇ ਬੱਚੇ ਜਿਨ੍ਹਾਂ ਨੇ ਸਤਿਗੁਰ ਬਖਸ਼ਿਸ਼ ਕੀਤੀ ਹੈ, ਸਤਿਗੁਰਾਂ ਨੇ ਇਹਨਾਂ ਬੱਚਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣ। ਸਤਿਗੁਰੂ ਇਸ ਤਰ੍ਹਾਂ ਹੀ ਸਤਿਗੁਰਾਂ ਦੀ ਅੰਮ੍ਰਿਤਮਈ ਗੁਰਬਾਣੀ ਦੇ ਨਾਲ ਜੁੜੇ ਰਹਿਣ, ਗੁਰ ਇਤਿਹਾਸ ਨੂੰ ਯਾਦ ਕਰਨ। ਸਤਿਗੁਰੂ ਪਾਤਸ਼ਾਹ ਜੀ ਇਹਨਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਵਿੱਦਿਆ ਵਿੱਚ ਸਫਲਤਾਵਾਂ ਬਖਸ਼ਿਸ਼ ਕਰਨ, ਧਰਮ ਗੁਣ ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।